ਜਿਹੜੇ ਨਿੱਕੇ ਬੱਚੇ ਆ, ਉਹ ਜਾਣੀ ਕਿ ਬਿਲਕੁਲ ਕੋਰੇ ਕਾਗਜ਼ ਹੁੰਦੇ ਆ, ਬਿਲਕੁਲ ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਅਸੀਂ ਕਿਵੇਂ ਲੈ ਕੇ ਜਾਣਾ ਉਹਨਾਂ ਨੂੰ ਅੱਗੇ। ਅਸੀਂ ਉਹਨਾਂ ਨੂੰ ਪਹਿਲਾਂ ਕੇਸਾਂ ਦੀ ਮਹੱਤਤਾ ਦੱਸਦੇ ਹਾਂ ਵੀ ਆਪਾਂ ਨੇ ਆਪਣੇ ਗੁਰੂ ਮਹਾਰਾਜਾ ਨੇ ਕਿਵੇਂ ਕੇਸ ਸਾਂਭੇ, ਅਤੇ ਫਿਰ ਅਸੀਂ ਉਹਨਾਂ ਨੂੰ ਬਾਣੀ ਨਾਲ ਜੋੜਦੇ ਹਾਂ ਅਤੇ ਦਸਤਾਰ ਨਾਲ ਜੋੜਦੇ ਹਾਂ। ਅਤੇ ਸਾਡੇ ਆਲ ਪੰਜਾਬ ਦੇ ਵਿੱਚ ਦਸਤਾਰ ਮੁਕਾਬਲੇ ਜਿਵੇਂ ਹੁੰਦੇ ਰਹਿੰਦੇ ਆ, ਦਸਤਾਰ ਕੈਂਪ ਲੱਗਦੇ ਰਹਿੰਦੇ ਆ, ਅਸੀਂ ਉਹਨਾਂ ਵਿੱਚ ਬੱਚਿਆਂ ਨੂੰ ਦਸਤਾਰ ਦੀ ਟ੍ਰੇਨਿੰਗ ਦਿੰਦੇ ਰਹਿੰਦੇ ਹਾਂ।
ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਐਸੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੇ ਟਰਬਨ ਦੇ ਕੇਸ ਦੇ ਵਿੱਚ, ਪੱਗਾਂ ਦੇ ਕੇਸ ਦੇ ਵਿੱਚ ਇੱਕ ਬਹੁਤ ਹੀ ਨਾਮ ਖੱਟਿਆ। ਸਾਡੀ ਮੁਰਾਦ ਆ ਸਰਦਾਰ ਟਰਬਨ ਸੈਂਟਰ ਰਾਮਗੜ੍ਹ ਦੇ ਜਿਹੜੇ ਓਨਰ ਨੇ ਵੀਰ ਜੀ, ਜਿਨ੍ਹਾਂ ਨੇ ਪਰਮਿੰਦਰ ਸਿੰਘ ਜੀ, ਜਿਨ੍ਹਾਂ ਨੇ ਇੱਕ ਇਹ ਬੂਟਾ ਲਾਇਆ ਔਰ ਅੱਜ ਸ਼ਾਨਦਾਰ ਪੇੜ ਦਾ ਰੂਪ ਧਾਰਨ ਕਰ ਚੁੱਕਿਆ ਹੈਗਾ। ਜਿਹੜਾ ਬੰਦਾ ਇੱਕ ਵਾਰੀ ਇੱਕ ਅ, ਦਸਤਾਰ ਇਹਨਾਂ ਤੋਂ ਸਜਾ ਗਿਆ, ਉਹ ਇਹਨਾਂ ਦਾ ਹੀ ਹੋ ਗਿਆ। ਬਾਈ ਜੀ, ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅਸੀਂ ਦਸਤਾਰ ਬੰਨ੍ਹਣ ਦਾ ਕੰਮ ਕਰ ਰਹੇ ਹਾਂ, ਇਹ ਅਸੀਂ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਹਾਂ, ਕਿਉਂਕਿ ਇਸ ਨਾਲ ਜਿਹੜੇ ਨਿੱਕੇ ਬੱਚੇ ਆ, ਉਹ ਜਾਣੀ ਕਿ ਬਿਲਕੁਲ ਕੋਰੇ ਕਾਗਜ਼ ਹੁੰਦੇ ਆ, ਬਿਲਕੁਲ ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਅਸੀਂ ਕਿਵੇਂ ਲੈ ਕੇ ਜਾਣਾ ਉਹਨਾਂ ਨੂੰ ਅੱਗੇ। ਅਸੀਂ ਉਹਨਾਂ ਨੂੰ ਪਹਿਲਾਂ ਕੇਸਾਂ ਦੀ ਮਹੱਤਤਾ ਦੱਸਦੇ ਹਾਂ ਵੀ ਆਪਾਂ ਨੇ ਆਪਣੇ ਗੁਰੂ ਮਹਾਰਾਜਾ ਨੇ ਕਿਵੇਂ ਕੇਸ ਸਾਂਭੇ, ਅਤੇ ਫਿਰ ਅਸੀਂ ਉਹਨਾਂ ਨੂੰ ਬਾਣੀ ਨਾਲ ਜੋੜਦੇ ਹਾਂ ਅਤੇ ਦਸਤਾਰ ਨਾਲ ਜੋੜਦੇ ਹਾਂ। ਅਤੇ ਸਾਡੇ ਆਲ ਪੰਜਾਬ ਦੇ ਵਿੱਚ ਦਸਤਾਰ ਮੁਕਾਬਲੇ ਜਿਵੇਂ ਹੁੰਦੇ ਰਹਿੰਦੇ ਆ, ਦਸਤਾਰ ਕੈਂਪ ਲੱਗਦੇ ਰਹਿੰਦੇ ਆ, ਅਸੀਂ ਉਹਨਾਂ ਵਿੱਚ ਬੱਚਿਆਂ ਨੂੰ ਦਸਤਾਰ ਦੀ ਟ੍ਰੇਨਿੰਗ ਦਿੰਦੇ ਰਹਿੰਦੇ ਹਾਂ ਅਤੇ ਅਸੀਂ ਆਪਣੇ ਸੈਂਟਰ ਦੇ ਵਿੱਚ ਆ ਕੇ ਵੀ ਟ੍ਰੇਨਿੰਗ ਦਿੰਦੇ ਰਹਿੰਦੇ ਹਾਂ। ਅਤੇ ਜਿਹੜਾ ਸਾਡਾ ਹੁਣ ਵਰਲਡ ਟੂਰ ਵੀ ਲੱਗਿਆ ਸੀਗਾ, ਅਸੀਂ ਦੁਬਈ ਦੇ ਵਿੱਚ ਜਾ ਕੇ ਵੀ ਦਸਤਾਰ ਸਿਖਲਾਈ ਕੈਂਪ ਲਗਾਇਆ ਸੀਗਾ।
ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਹਰ ਤਰ੍ਹਾਂ ਦੀ ਟਰਬਨ ਵੀ ਅਵੇਲੇਬਲ ਹੈ ਇੱਥੇ, ਕੱਪੜਾ ਵੀ ਅਵੇਲੇਬਲ ਆ ਔਰ
ਹਾਂਜੀ ਹਾਂਜੀ ਬਿਲਕੁਲ ਜੀ, ਹਰ ਤਰ੍ਹਾਂ ਦਾ, ਜਿਵੇਂ ਕੋਈ ਕੱਪੜਾ ਕੋਈ ਡਿਮਾਂਡ ਕਰਕੇ ਮੰਗਦਾ ਤਾਂ ਉਹਨਾਂ ਨੂੰ ਲਿਆ ਵੀ ਦੇਈਦਾ ਵਾ। ਅਤੇ ਹਿੰਦੂ ਹਿੰਦੂ ਵੀਰਾਂ ਲਈ ਵੀ ਆਪਾਂ ਸਪੈਸ਼ਲ ਕੰਮ ਕਰਦੇ ਹਾਂ, ਜਿੱਦਾਂ ਕਿ ਨਾਈਟ ਦੇ ਵਿੱਚ ਵਿਆਹ ਹੁੰਦੇ ਆ ਉਹਨਾਂ ਦੇ, ਹਿੰਦੂ ਪਗੜੀ ਲਈ ਵੀ ਆਪਾਂ ਸਪੈਸ਼ਲ ਪਗੜੀ ਉਹਨਾਂ ਲਈ ਬੰਨ੍ਹਦੇ ਹਾਂ।
ਅ, ਵੀਰ ਜੀ, ਸਭ ਤੋਂ ਵੱਡੀ ਗੱਲ ਹੈ ਕਿ ਵਰਲਡ ਲੈਵਲ ਦੇ ਉੱਤੇ ਤੁਹਾਡਾ ਇੰਪ੍ਰੈਸ਼ਨ ਹੈਗਾ ਔਰ ਐਨ ਆਰ ਆਈ ਵੀਰ ਤੁਹਾਨੂੰ ਬੜਾ ਪਿਆਰ ਕਰਦੇ, ਪਰਮਿੰਦਰ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਜੇ ਹੁਣ ਦੇਖੋ ਜੀ, ਜਿਵੇਂ ਹੁਣ ਮੈਰਿਜ ਫੰਕਸ਼ਨ ਚੱਲਣ ਜਾ ਰਹੇ ਨੇ ਨਾ ਥੋੜ੍ਹੇ ਕੁ ਦਿਨਾਂ ਤੱਕ ਬਸ, ਅਤੇ ਉਹ ਔਨਲਾਈਨ ਆਪਣੇ ਫੋਨ ਕਰਕੇ ਬੁਕਿੰਗ ਕਰਵਾ ਲੈਂਦੇ ਵੀ ਸਾਡਾ ਮੈਰਿਜ ਆ ਰਹੀ ਹੈ, ਵੀ ਤੁਸੀਂ ਇਸ ਟਾਈਮ ਫਰੀ ਹੋ ਅਤੇ ਅਸੀਂ ਤੁਹਾਨੂੰ ਬੁੱਕ ਕਰਨਾ ਵਾ।
Thank you.
ਆ ਵਾਹਿਗੁਰੂ ਜੀ ਕੀ ਫਤਿਹ। ਕਾਫੀ ਤਰ੍ਹਾਂ ਦੇ ਕਲਰ ਅਵੇਲੇਬਲ ਨੇ, ਜਿੱਦਾਂ ਕਿ ਹੈ ਨਾ ਹੁਣ ਸੌ ਤੋਂ ਪਲੱਸ ਕਲਰ ਅਵੇਲੇਬਲ ਨੇ। ਜੇ ਕੋਈ ਡਿਮਾਂਡ ਕਰਦਾ ਤਾਂ ਉਹਨੂੰ ਆਪਾਂ ਮੌਕੇ 'ਤੇ ਲਿਆ ਵੀ ਦਈਦੇ ਆ। ਅਤੇ ਜ਼ਿਆਦਾਤਰ ਆਪਣਾ ਪੱਗ ਬੰਨ੍ਹਣ ਦਾ ਕੰਮ ਬਹੁਤ ਹੀ ਲੰਮੇ ਸਮੇਂ ਤੋਂ ਚੱਲ ਰਿਹਾ ਬਾਈ। ਸੋ ਅਸੀਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੀ ਐਡ ਕਰਨ ਆਏ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।